Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਪਲੇਟਸ ਜਿਹੜੀ ਹੈ ਉਹ ਕਿਸ ਤਰ੍ਹਾਂ ਪਾਣੀ ਹੈ ਤਾਂ ਕਿ ਜਿਹੜੀ ਤੁਹਾਡੀ ਪਲੇਟ ਹੈ ਉਹ ਪਾਉਣ ਤੋਂ ਬਾਅਦ ਕੱਪੜਾ ਉੱਪਰ ਨਾ ਚੱਕ ਹੋਵੇ, ਫੁੱਲੇ ਨਾ ਪਲੇਟ ਨਾ। ਇਸ ਵੀਡੀਓ ਦੇ ਲਈ ਮੈਨੂੰ ਸਪੈਸ਼ਲੀ ਕਮੈਂਟ ਵੀ ਆਇਆ ਸੀਗਾ ਕਿ ਉਹਨਾਂ ਦੀਆਂ ਪਲੇਟਾਂ ਜਿਹੜੀਆਂ ਜਦੋਂ ਪਾਉਂਦੇ ਆ ਤਾਂ ਫਿਰ ਜਿਹੜਾ ਉੱਪਰੋਂ ਕੱਪੜਾ ਹੈ ਉਹ ਫੁੱਲਦਾ ਬਹੁਤ ਹੈ, ਉੱਠਦੀਆਂ ਪਲੇਟਾਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਹੈਗਾ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਫਰੈਂਡਸ, ਇਹ ਮੇਰੇ ਕੋਲ ਡੈਮੋ ਪੀਸ ਹੈ ਇੱਕ, ਠੀਕ ਹੈ। ਇਹਦੇ ਤੇ ਮੈਂ ਇੱਕ ਸਾਈਡ ਦੀ ਮਾਰਕਿੰਗ ਕੀਤੀ ਹੋਈ ਹੈ ਪਲੇਟਾਂ ਦੀ। ਇਹਦੇ ਤੇ ਪਹਿਲਾਂ ਮੈਂ ਤੁਹਾਨੂੰ ਪਲੇਟਾਂ ਪਾ ਕੇ ਦੱਸਾਂਗੀ ਕਿ ਤੁਸੀਂ ਕਿਸ ਤਰ੍ਹਾਂ ਤੁਹਾਡੀਆਂ ਪਲੇਟਾਂ ਪੈਂਦੀਆਂ ਹੋਣਗੀਆਂ ਕਿ ਜਿਹੜੀਆਂ ਉੱਪਰ ਉੱਠਦੀਆਂ, ਠੀਕ ਹੈ। ਇਹਦੇ ਤੇ ਮੈਂ ਤੁਹਾਨੂੰ ਰਫਲੀ ਪਲੇਟਾਂ ਪਾ ਕੇ ਦੱਸਾਂਗੀ। ਇਹ ਮੈਂ ਓਡ ਸ਼ੇਡ ਦਾ ਥ੍ਰੈਡ ਲਿਆ ਹੋਇਆ ਹੈ, ਇਹਦੇ ਨਾਲ ਹੀ ਮੈਂ ਤੁਹਾਨੂੰ ਇਹਦੇ ਤੇ ਪਲੇਟ ਪਾ ਕੇ ਦੱਸਾਂਗੀ। ਜਦੋਂ ਵੀ ਆਪਾਂ ਪਲੇਟ ਪਾਣੀ ਸਟਾਰਟ ਕਰਨੀ ਹੁੰਦੀ ਹੈ ਤਾਂ ਫਿਰ ਜਿਹੜਾ ਇਹ ਮੋਰੇ ਆਪਾਂ ਧਾਗਾ ਹੁੰਦਾ, ਦੋਨੋਂ ਧਾਗੇ ਹੁੰਦੇ ਮਸ਼ੀਨ ਦੇ, ਨਿਚਲਾ ਤੇ ਉੱਪਰਲਾ, ਦੋਨਾਂ ਨੂੰ ਇਕੱਠੇ ਫੜ ਕੇ ਹਲਕਾ ਜਿਹਾ ਸਟ੍ਰੈਚ ਕਰਕੇ ਮਸ਼ੀਨ ਨੂੰ ਚਲਾਉਣਾ ਹੁੰਦਾ ਹੈ ਤਾਂ ਕਿ ਇਸ ਤਰ੍ਹਾਂ, ਤਾਂ ਕਿ ਜਿਹੜਾ ਇਹ ਧਾਗਾ ਹੈ ਇਹਦੇ ਉੱਪਰ ਬਟਾ ਆ ਜਾਵੇ, ਠੀਕ ਹੈ। ਫਿਰ ਇਹ ਧਾਗਾ ਖੁੱਲ੍ਹਦਾ ਨਹੀਂ ਹੈਗਾ। ਜਿਹੜੀ ਤੁਹਾਡੀ ਪਲੇਟ ਹੈ ਜਦੋਂ ਸਟਾਰਟ ਹੁੰਦੀ ਹੈ, ਉੱਥੋਂ ਕਈਆਂ ਦੀਆਂ ਪਲੇਟਾਂ ਦੇਖਿਆ ਨਾ ਖੁੱਲ੍ਹਦੀਆਂ ਹੁੰਦੀਆਂ ਹੈਗੀਆਂ। ਇਹ ਇਸ ਤਰ੍ਹਾਂ ਬਟਾ ਦੇਣ ਦੇ ਨਾਲ ਜਦੋਂ ਆਪਾਂ ਪਲੇਟ ਪਾਣੀ ਸਟਾਰਟ ਕਰਨੀ ਹੈਗੀ ਤਾਂ ਫਿਰ ਇਸ ਧਾਗੇ ਨੇ ਖੁੱਲ੍ਹਣਾ ਨਹੀਂ ਹੈ, ਤੁਹਾਡੀ ਜਿਹੜੀ ਸਿਲਾਈ ਹੈ ਉਹ ਖੁੱਲੂਗੀ ਨਹੀਂ ਪਲੇਟ, ਠੀਕ ਹੈ, ਮੋਹਰੇ ਤੇ। ਤਾਂ ਇਹ ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਆਪਾਂ ਜਿਹੜੀ ਪੁਆਇੰਟ ਟੂ ਪੁਆਇੰਟ ਲਗਾਏ ਹੋਏ ਹੁੰਦੇ ਹੈਗੇ, ਡਾਟ ਲਗਾਏ ਹੁੰਦੇ, ਇਹਨਾਂ ਨੂੰ ਇਸ ਤਰ੍ਹਾਂ ਫੜ ਲੈਣਾ ਹੈਗਾ ਤੇ ਜਦੋਂ ਆਪਾਂ ਪਲੇਟ ਪਾਣੀ ਹੈ। ਹੁਣ ਮੈਂ ਤੁਹਾਨੂੰ ਪਹਿਲਾਂ ਉਹ ਦੱਸਣ ਲੱਗੀ ਹਾਂ ਕਿ ਜਿਸ ਤਰ੍ਹਾਂ ਪਾਉਣ ਦੇ ਨਾਲ ਪਲੇਟਾਂ ਜਿਹੜੀਆਂ ਉਹ ਉੱਪਰ ਉੱਠਦੀਆਂ। ਆਪਾਂ ਜਦੋਂ ਪਲੇਟ ਨੂੰ ਇਸ ਤਰ੍ਹਾਂ ਕਰਕੇ ਦੇਖੋ, ਇਹ ਮੈਂ ਪਲੇਟ ਪਾਈ ਹੈ, ਠੀਕ ਹੈ। ਇਹ ਪਲੇਟ ਜਿਹੜੀ ਹੈ ਉਹ ਬਿਲਕੁਲ ਗਲਤ ਪਈ ਹੋਈ ਹੈ, ਮਤਲਬ ਕਿ ਦੇਖੋ ਇਹ ਜਿਹੜੀ ਇਹ ਬਿਲਕੁਲ ਨੋਕ ਤੋਂ ਸਟਾਰਟ ਨਹੀਂ ਹੈਗੀ ਹੋਈ ਵੀ, ਬਿਲਕੁਲ ਨੋਕ ਤੋਂ ਸਟਾਰਟ ਨਹੀਂ ਹੈ, ਪੁਆਇੰਟ ਪਿੱਛੇ ਹਟ ਕੇ ਸਟਾਰਟ ਹੈ ਤੇ ਇੱਕਦਮ ਵਧਾਤੀ ਹੈ ਮੈਂ, ਠੀਕ ਹੈ। ਇਹਨੂੰ ਇੱਕਦਮ ਵਧਾਤਾ, ਇੱਕਦਮ ਜ਼ਿਆਦਾ ਕਰ ਦਿੱਤੀ ਹੈ ਇਹ, ਠੀਕ ਹੈ। ਤੇ ਫਿਰ ਐਸੀ ਤਰ੍ਹਾਂ ਬੰਦ ਕੀਤੀ ਹੈ। ਜਦੋਂ ਹੁਣ ਇਹਨੂੰ ਆਪਾਂ ਉਧਰਲੀ ਸਾਈਡ ਟਰਨ ਕਰਨਾ ਹੈਗਾ ਸਿੱਧੀ ਸਾਈਡ ਤੋਂ, ਤਾਂ ਉੱਥੇ ਵਲ ਪਵੇਗਾ, ਫੁੱਲੇਗੀ। ਇਹ ਦੇਖੋ, ਇਸ ਤਰ੍ਹਾਂ ਕਰੇ ਤੇ ਸਾਫ਼ ਨਹੀਂ ਹੋ ਰਿਹਾ ਕੱਪੜਾ, ਸਟ੍ਰੈਚ ਕਰੇ ਤੇ ਸਾਫ਼ ਨਹੀਂ ਹੋ ਰਿਹਾ। ਆਹ ਚੀਜ਼ ਜਿਹੜੀ ਹੈ ਇਹ ਫੁੱਲਦੀ ਰਹੇਗੀ, ਠੀਕ ਹੈ। ਇਹਨੂੰ ਚਾਹੇ ਜਿੰਨੀ ਮਰਜ਼ੀ ਪ੍ਰੈਸ ਵੀ ਮਾਰੀ ਜਾਓ, ਫਿਰ ਵੀ ਇੱਥੇ ਜਿਹੜਾ ਵਲ ਹੈ ਉਹ ਪਵੇਗਾ ਹੀ ਪਵੇਗਾ, ਕਿਉਂਕਿ ਜਿਹੜੀ ਪਲੇਟ ਹੈ ਉਹ ਆਪਾਂ ਇੱਕਦਮ ਕਰ ਦਿੱਤੀ, ਠੀਕ ਹੈ। ਮੈਂ ਆ ਵੀ ਤੁਹਾਨੂੰ ਦੱਸਦੀ, ਇਹ ਵੀ ਆਪਾਂ ਇਸੇ ਤਰ੍ਹਾਂ ਕਰੀਦੀਆਂ ਆ, ਠੀਕ ਹੈ। ਇਹਨਾਂ ਨੂੰ ਜਿਹੜਾ ਇਹ ਉੱਪਰ ਚੱਕ ਹੁੰਦੀਆਂ ਹੈ, ਜਿਹੜੀ ਆਪਾਂ ਪਲੇਟ ਹੈ ਉਹਨੂੰ ਇਸ ਤਰ੍ਹਾਂ ਫੜ ਕੇ ਇੱਕਦਮ ਆਪਾਂ ਖੁੱਲੀ ਕਰ ਦਿੰਨੇ ਆ ਪਲੇਟ ਨੂੰ, ਉਹਦੇ ਕਰਕੇ ਜਿਹੜੀ ਪਲੇਟ ਹੈ ਉਹ ਚੱਕ ਹੋਣ ਲੱਗ ਪੈਂਦੀ ਹੈ।
ਦੇਖੋ, ਇਹ ਮੈਂ ਪਾਈ ਹੈਗੀ ਹੈ ਸਾਈਡ ਵਾਲੀ ਪਲੇਟ ਜਿਹੜੀ ਹੁੰਦੀ ਹੈਗੀ ਅੰਡਰ ਆਰਮ ਵਾਲੀ, ਤੇ ਇਹ ਹੈਗੀ ਜਿਹੜੀ ਫਿਟਿੰਗ ਦੀ ਸਿਲਾਈ ਵਾਲੀ ਪਲੇਟ ਹੁੰਦੀ ਹੈ, ਉਹ ਪਾਈ ਹੈ। ਪਲੇਟਾਂ ਮੈਂ ਇੱਕਦਮ ਵਧਾ ਦਿੱਤੀਆਂ ਆ, ਉਹਦੇ ਕਰਕੇ ਕੀ ਹੋ ਰਿਹਾ, ਇੱਧਰ ਦੇਖੋ, ਇਹ ਪਲੇਟਾਂ ਇੱਧਰ ਤੇ ਫੁੱਲ ਰਹੀਆਂ, ਕੱਪ ਜਿਹੜਾ ਹੈ ਉਹ ਸਾਫ਼ ਸੁਥਰਾ ਨਹੀਂ ਬਣ ਰਿਹਾ। ਇਹ ਪਲੇਟਾਂ ਇਸ ਤਰ੍ਹਾਂ ਫੁੱਲ ਰਹੀਆਂ ਹੈ ਉੱਪਰ। ਜਦੋਂ ਆਪਾਂ ਇਹ suit ਇਸ ਤਰ੍ਹਾਂ ਪਲੇਟਾਂ ਪਾ ਕੇ suit ਪਾਵਾਂਗੇ ਤਾਂ ਫਿਰ ਜਿਹੜੀ ਇਹ ਪਲੇਟਾਂ ਵਸਟ ਤੇ ਸਹੀ ਨਹੀਂ ਬੈਠਣਗੀਆਂ, ਆਹ ਚੀਜ਼ ਫਰੰਟ ਤੋਂ ਚੱਕ ਹੋਈ ਜਾਵੇਗੀ, ਠੀਕ ਹੈ। ਭਾਵੇਂ ਜਿੰਨੀ ਮਰਜ਼ੀ ਤੁਹਾਡੇ ਫਿਟਿੰਗ 'ਚ ਹੋਵੇ suit ਜਾਂ ਕਿੱਦਾਂ, ਬਟ ਇੱਥੋਂ ਇਹ ਐਸੀ ਤਰ੍ਹਾਂ ਰਹਿਣਗੀਆਂ, ਕਿਉਂਕਿ ਜਿਹੜੀ ਆਪਾਂ ਇਹ ਨੋਕ ਹੈ ਉਹ ਸੈੱਟ ਨਹੀਂ ਕੀਤੀ ਹੋਈ, ਬਿਲਕੁਲ ਨੋਕੀਲੀ ਆਪਾਂ ਪਲੇਟ ਨਹੀਂ ਸ਼ੁਰੂ ਕੀਤੀ ਹੋਈ। ਜਿਹੜਾ ਪਲੇਟਾਂ ਪਾਉਣ ਦਾ ਸਹੀ ਤਰੀਕਾ ਹੈਗਾ ਉਹ ਮੈਂ ਤੁਹਾਨੂੰ ਹੁਣ ਦੱਸਦੀ ਹਾਂ। ਇਹ ਮੈਂ ਇੱਕ ਸ਼ਰਟ ਦੀ ਕਟਿੰਗ ਕੀਤੀ ਹੋਈ ਸੀਗੀ ਤੇ ਫਿਰ ਮੈਂ ਇਹਦੇ ਤੇ ਤੁਹਾਨੂੰ ਪਲੇਟਸ ਪਾ ਕੇ ਦੱਸਦੀ ਹਾਂ। ਮੈਂ ਇਹਦੇ ਨੀਚੇ ਕੱਪੜਾ ਵੀ ਲਗਾਉਣਾ ਹੈ ਪਲੇਟਸ ਦੇ, ਕਿਉਂਕਿ ਇਹਦੇ ਨੀਚੇ ਲਾਈਨਿੰਗ ਨਹੀਂ ਲਗਾਣੀ ਹੈਗੀ। ਪਲੇਟ ਦੇ ਨੀਚੇ ਫਿਰ ਕੱਪੜਾ ਪਾਣਾ ਹੈ ਤਾਂ ਫਿਰ ਪਲੇਟਾਂ ਕੋਲੋਂ ਜਿਹੜਾ ਕੱਪੜਾ ਹੈ ਉਹ ਛਿੱਜਦਾ ਨਹੀਂ ਹੈਗਾ ਜੇ ਨੀਚੇ ਕੱਪੜਾ ਲੱਗਾ ਹੋਵੇ ਤਾਂ। ਹੁਣ ਆਪਾਂ ਡੋਟ ਟੂ ਡੋਟ ਫੜਨਾ ਹੈ ਇਸ ਤਰ੍ਹਾਂ। ਤੇ ਇਹ ਦੇਖੋ, ਇਹ ਮੈਂ ਇੱਕ ਪੀਸ ਕੱਟਿਆ ਹੈ, ਆਪਣੀ ਪਲੇਟ ਦੇ ਅਕੋਰਡਿੰਗ ਕੱਟਿਆ। ਤੁਸੀਂ ਚਾਹੋ ਤਾਂ ਜਿੰਨੀ ਲੈਂਥ ਤੁਸੀਂ ਪਲੇਟ ਦੀ ਕੱਟੀ ਹੋਈ ਹੈ ਓਨੀ ਹੀ ਤੁਸੀਂ ਇਹਦੀ ਕੱਟ ਸਕਦੇ ਹੋ। ਫਿਰ ਉੱਥੋਂ ਲੈ ਕੇ ਉਸ ਤੱਕ ਇਹਨੂੰ ਰੱਖ ਕੇ ਆਰਾਮ ਨਾਲ ਤੁਹਾਡੀ ਜਿਹੜੀ ਪਲੇਟ ਹੈ ਉਹ ਪੈ ਜਾਵੇਗੀ। ਮੈਂ ਥੋੜਾ ਜਿਹਾ ਪੈਰ ਪੈਰ ਜ਼ਿਆਦਾ ਕੱਟਿਆ ਹੋਇਆ, ਪੈਰ ਉੱਧਰ ਫਾਲਤੂ ਰੱਖਣਾ ਹੈ ਤੇ ਪੈਰ ਇੱਧਰ ਫਾਲਤੂ ਰੱਖਣਾ ਹੈ, ਠੀਕ ਹੈ। ਇਸ ਕੱਪੜੇ ਦੇ ਹਾਫ ਵਿੱਚ ਆਪਾਂ ਅੱਧ ਵਿੱਚ ਇਹ ਰੱਖ ਦੇਣਾ ਇਸ ਤਰ੍ਹਾਂ। ਤੇ ਹੁਣ ਜਿਹੜਾ ਫਾਲਤੂ ਅੱਧਾ ਅੱਧਾ ਬਚਿਆ ਹੋਇਆ ਕੱਪੜਾ ਹੈ ਇਹਨੂੰ ਇਸ ਤਰ੍ਹਾਂ ਉੱਪਰ ਫੋਲਡ ਕਰ ਦੇਣਾ, ਠੀਕ ਹੈ। ਤੇ ਫਿਰ ਆਪਾਂ ਆਪਣੀ ਪਲੇਟ ਜਿੱਥੇ ਸਟਾਰਟ ਹੁੰਦੀ ਹੈ, ਜੇ ਤਾਂ ਤੁਹਾਨੂੰ ਐਦੀ ਪਤਾ ਹੈਗਾ ਕਿ ਮੇਰੀ ਪਲੇਟ, ਕਿਉਂਕਿ ਮੈਨੂੰ ਤਾਂ ਪਤਾ ਮੈਂ ਪੈਰ ਪੈਰ ਦਾ ਫਾਲਤੂ ਰੱਖਿਆ ਹੈ, ਅਗਰ ਨਹੀਂ ਤਾਂ ਤੁਸੀਂ ਪੂਰਾ ਪੂਰਾ ਵੀ ਕੱਟ ਸਕਦੇ ਹੋ, ਤੁਹਾਨੂੰ ਨਿਸ਼ਾਨ ਦਿਖੀ ਜਾਣਗੇ ਕਿ ਕਿੱਥੇ ਕਿੱਥੇ ਤੱਕ ਪਲੇਟ ਪਾਈ ਹੋਈ ਹੈ। ਮੇਰੀ ਪਲੇਟ ਇੱਥੋਂ ਸਟਾਰਟ ਹੁੰਦੀ ਹੈ, ਠੀਕ ਹੈ। ਤੇ ਫਿਰ ਹੁਣ ਦੇਖੋ, ਮੈਂ ਇੱਥੋਂ ਪਹਿਲਾਂ ਸਟਾਰਟਿੰਗ ਕਰਨੀ ਹੈ ਬਿਲਕੁਲ ਪੁਆਇੰਟ ਤੋਂ। ਮੇਰੀ ਪਲੇਟ ਸਟਾਰਟ ਹੋ ਚੁੱਕੀ ਹੈ ਤੇ ਹੁਣ ਮੈਂ ਨੀਚੇ ਤੋਂ ਵੀ ਇਹ ਕੱਪੜਾ ਸੈੱਟ ਕਰ ਲੈਣਾ ਐਸੀ ਤਰ੍ਹਾਂ।
ਇੱਥੇ ਰੱਖਿਆ, ਅੱਧਾ ਕੱਪੜਾ ਜਿਹੜਾ ਉੱਪਰ ਫੋਲਡ ਕਰਕੇ ਇਸ ਤਰ੍ਹਾਂ ਸੈੱਟ ਕਰ ਲਿਆ। ਇੱਥੇ ਤੱਕ ਜਿਹੜੀ ਮੇਰੀ ਪਲੇਟ the and ਹੈਗਾ ਆ, ਠੀਕ ਹੈ। ਹੁਣ ਇਹਨੂੰ ਇਸ ਤਰ੍ਹਾਂ ਫੜ ਲੈਣਾ ਹੈ ਤੇ ਜਿਹੜਾ ਇਹ ਕੱਪੜਾ ਇਹਨੂੰ ਵੀ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਪਲੇਟ ਪਾਣੀ ਹੈ। ਜਿਹੜੀ ਤੁਹਾਡੀ ਪਲੇਟ ਹੈਗੀ ਹੈ ਉਹ ਬਿਲਕੁਲ ਸਾਈਡਾਂ ਤੋਂ ਨੋਕਦਾਰ ਹੋਣੀ ਚਾਹੀਦੀ ਹੈ ਤੇ ਸੈਂਟਰ ਤੋਂ ਜਿੰਨਾ ਤੁਸੀਂ ਹਾਫ ਇੰਚ ਕਰਨਾ ਜਾਂ ਹਾਫ ਤੋਂ ਘੱਟ ਕਰਨਾ ਓਨਾ ਹੋਣਾ ਚਾਹੀਦਾ, ਇਸ ਤਰ੍ਹਾਂ, ਠੀਕ ਹੈ। ਸਾਈਡਾਂ ਤੋਂ ਬਿਲਕੁਲ ਨੋਕੀਲੀ ਹੋਣੀ ਚਾਹੀਦੀ ਹੈ। ਆਹ ਦੇਖੋ, ਜਿਹੜੀ ਪਲੇਟ ਹੈ ਉਹ ਬਿਲਕੁਲ ਨੋਕ ਤੋਂ ਸਟਾਰਟ ਹੋਈ ਹੈ, ਨੋਕ ਤੋਂ ਸਟਾਰਟ ਹੋ ਕੇ ਵੱਧਦੀ ਆ ਰਹੀ ਹੈ, ਸੈਂਟਰ ਤੇ ਫੁੱਲ ਹੋ ਗਈ ਹੈ ਜਿੱਥੇ ਤੱਕ ਮੈਂ ਪਾਣੀ ਹੈਗੀ ਹਾਫ ਇੰਚ ਤੱਕ, ਤੇ ਫਿਰ ਉਹ ਤੋਂ ਬਾਅਦ ਘਟਣੀ ਸ਼ੁਰੂ ਹੋ ਗਈ ਹੈ, ਬਿਲਕੁਲ ਨੋਕ ਤੇ ਆ ਕੇ ਖਤਮ ਹੋ ਗਈ ਹੈ, ਠੀਕ ਹੈ। ਤੇ ਜਿਹੜੀ ਇਹ ਵਾਲੀ ਹੈ, ਇਹ ਦੇਖੋ ਤੁਸੀਂ ਡੈਮੋ ਪੀਸ ਤੇ ਜਿਹੜੀ ਮੈਂ ਪਾਈ ਹੈ ਪਲੇਟ, ਉਹ ਦੇਖੋ ਉਹ ਇੱਕਦਮ ਇੱਥੋਂ ਹੀ ਵਧਣੀ ਸਟਾਰਟ ਹੋ ਗਈ। ਇਸ ਪਲੇਟ 'ਚ ਤੇ ਇਸ ਪਲੇਟ 'ਚ ਫਰਕ ਦੇਖੋ ਕਿੰਨਾ ਹੈਗਾ ਆ। ਤੇ ਹੁਣ ਜਦੋਂ ਮੈਂ ਇਹਨੂੰ ਓਪਨ ਕਰਨਾ ਹੈ ਤੇ ਇਹ ਬਿਲਕੁਲ ਵੀ ਨਹੀਂ ਫੁੱਲੇਗੀ। ਇਹ ਦੇਖੋ ਕਿੰਨੀ ਫੁੱਲਦੀ ਪਈ ਹੈ ਇੱਥੇ ਇਸ ਤਰ੍ਹਾਂ, ਇਹ ਬਿਲਕੁਲ ਨਹੀਂ ਫੁੱਲੇਗੀ। ਇਹ ਦੇਖੋ, ਜਦੋਂ ਇਹਦੇ ਤੇ ਆਪਾਂ ਪ੍ਰੈਸ ਲਗਾ ਦੇਣੀ ਹੈਗੀ ਹੈ, ਇਹ ਜਿਹੜਾ ਕੱਪੜਾ ਹੈਗਾ ਫਿਟਿੰਗ ਦੇ ਵਿੱਚ ਆਣਾ ਹੈ ਤੇ ਇਸ ਕੱਪੜੇ ਨੇ ਬਿਲਕੁਲ ਸੈੱਟ ਹੋ ਜਾਣਾ ਪਲੇਟ ਨੇ। ਆਹ ਚੀਜ਼ ਜਿਹੜੀ ਹੈ ਫੁੱਲੂਗੀ ਨਹੀਂ। ਇਹਦੀਆਂ ਮੈਂ ਤੁਹਾਨੂੰ ਸਾਰੀਆਂ ਪਲੇਟਾਂ ਪਾ ਕੇ ਦੱਸਦੀ ਹਾਂ ਕਿ ਕਿਸ ਤਰ੍ਹਾਂ ਪੈਣੀਆਂ ਆ। ਸਾਈਡ ਵਾਲੀ ਪਲੇਟ ਵੀ ਆਪਾਂ ਬਿਲਕੁਲ ਨੋਕ ਤੋਂ ਹੀ ਸਟਾਰਟ ਕਰਨੀ ਹੈ। ਜਿੰਨੀ ਵੀ ਆਪਾਂ ਸਾਰੀ ਪਲੇਟ ਪਾਣੀ ਹੈ ਹੌਲੀ ਹੌਲੀ ਵੱਧਦੇ ਜਾਣਾ ਹੈ ਉਹਨਾਂ। ਇਸ ਤਰ੍ਹਾਂ ਨੋਕ ਤੋਂ ਸਟਾਰਟ ਕੀਤੀ। ਆਹ ਦੇਖੋ, ਇਹ ਪਲੇਟ ਵੀ ਬਿਲਕੁਲ ਨੋਕ ਤੋਂ ਸਟਾਰਟ ਕੀਤੀ ਹੈ ਤੇ ਹੌਲੀ ਹੌਲੀ ਇੱਥੇ ਤੱਕ ਮੈਂ ਵੱਧਦੀ ਆਈ ਹਾਂ ਤੇ ਉਹ ਤੋਂ ਬਾਅਦ ਸਿਰਫ ਪੈਰ ਪੈਰ ਦਾ ਮਾਰਜਨ ਹੀ ਲਿਆ ਹੈ ਪੂਰੀ ਫੁੱਲ ਪਲੇਟ ਦੇ ਵਿੱਚ, ਠੀਕ ਹੈ, ਇਸ ਤਰ੍ਹਾਂ। ਤੇ ਜਿਹੜੀਆਂ ਇਹ ਸਾਈਡ ਵਾਲੀਆਂ ਪਲੇਟਾਂ ਆ, ਇਹ ਅੰਡਰ ਆਰਮ ਵਾਲੀ ਪਲੇਟ ਹੈ, ਇਹਨੂੰ ਆਪਾਂ ਸਟ੍ਰੈਚ ਕਰਕੇ ਹੀ ਪਾਣਾ ਹੁੰਦਾ ਆ ਤਾਂ ਕਿ ਜਿਹੜੀ ਇਹ ਬਾਅਦ ਚ ਖਿੱਚ ਹੋਣ ਤੇ ਟੁੱਟੇ ਨਾ। ਹੁਣ ਇਹ ਅੰਡਰ ਆਰਮ ਵਾਲੀ ਪਲੇਟ, ਇਹਨੂੰ ਵੀ ਨੋਕ ਤੋਂ ਸਟਾਰਟ ਕਰਨਾ ਹੈ।
ਇਹ ਦੇਖੋ, ਇਹ ਵੀ ਆਪਾਂ ਬਿਲਕੁਲ ਨੋਕ ਤੋਂ ਸਟਾਰਟ ਕੀਤੀ ਹੈ, ਬਿਲਕੁਲ ਤਿੱਖੇ ਤੋਂ ਸਟਾਰਟ ਕੀਤੀ ਹੈ ਤੇ ਫਿਰ ਵੱਧਦੇ ਆ ਰਹੇ ਹਾਂ, ਠੀਕ ਹੈ। ਜਿੰਨੀ ਆਪਾਂ ਪਾਣੀ ਹੈ ਹਾਫ ਇੰਚ ਦੀ ਜਾਂ ਹਾਫ ਤੋਂ ਘੱਟ, ਉਸ ਹਿਸਾਬ ਦੇ ਨਾਲ। ਤੇ ਹੁਣ ਦੇਖੋ, ਇਹ ਸਾਰੀਆਂ ਜਿਹੜੀਆਂ ਪਲੇਟਾਂ ਹੈਗੀਆਂ ਇਹ ਪੈ ਚੁੱਕੀਆਂ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਨੀ ਆ ਇਹਨੂੰ। ਦੇਖੋ, ਇਹ ਪਲੇਟਾਂ ਜਿਹੜੀਆਂ ਹੈਗੀਆਂ ਇਹ ਪ੍ਰੋਪਰ ਸਹੀ ਪਈਆਂ ਹੋਈਆਂ ਹੈ, ਇਹਨਾਂ ਦੇ ਮੋਹਰੇ ਕੋਈ ਫੁਲਾਵਟ ਨਹੀਂ ਹੋਈ ਹੈਗੀ, ਠੀਕ ਹੈ। ਇਹ ਜਦੋਂ ਇਸ ਤਰ੍ਹਾਂ ਫਿਟਿੰਗ ਦੇ ਵਿੱਚ ਆਣੀਆਂ ਹੈ ਤਾਂ ਇਹਨਾਂ ਨੇ ਬਿਲਕੁਲ ਸਿੱਧੀਆਂ ਹੋ ਜਾਣਾ ਹੈ। ਆ ਦੇਖੋ, ਮੈਂ ਨੀਚੇ ਕੱਪ ਰੱਖ ਕੇ ਦਿਖਾਨੀ ਹੈ ਕਿ ਫਿਟਿੰਗ 'ਚ ਆ ਕੇ ਕਿਹੋ ਜਿਹੀਆਂ ਲੱਗਣਗੀਆਂ ਇਹ। ਇਹ ਦੇਖੋ, ਬਿਲਕੁਲ ਵੀ ਕਿਤੋਂ ਫੁੱਲ ਨਹੀਂ ਰਹੀ ਹੈਗੀ ਕੋਈ ਵੀ ਪਲੇਟ, ਠੀਕ ਹੈ, ਜਦੋਂ ਫਿਟਿੰਗ ਵਿੱਚ ਆਵੇਗੀ। ਤੇ ਜਿਹੜੀ ਮੈਂ ਪਹਿਲਾਂ ਪਾਈਆਂ ਸੀ ਉਹ ਵੀ ਮੈਂ ਤੁਹਾਨੂੰ ਦਿਖਾਨੀ ਹੈ। ਇਹ ਦੇਖੋ, ਇਹਨਾਂ ਨੂੰ ਜਿੰਨਾ ਮਰਜ਼ੀ ਤੁਸੀਂ ਸਟ੍ਰੈਚ ਕਰ ਲਓ, ਫਿਟਿੰਗ 'ਚ ਲੈ ਆਓ, ਪਰ ਜਿਹੜੀ ਇਹ ਫੁੱਲਦੀਆਂ ਹੈਗੀਆਂ ਨਾ ਫਰੰਟ ਤੋਂ, ਇਹ ਥੋੜ੍ਹੀਆਂ ਥੋੜ੍ਹੀਆਂ ਫੁੱਲਣਗੀਆਂ ਹੀ, ਕਿਉਂਕਿ ਇਹਨਾਂ ਨੂੰ ਤੁਸੀਂ ਬਿਲਕੁਲ ਇੱਕਦਮ ਵਧਾਇਆ ਹੋਇਆ ਆ ਤੇ ਬਿਲਕੁਲ ਨੋਕ ਤੋਂ ਸਟਾਰਟ ਨਹੀਂ ਕੀਤਾ ਹੈ ਇਸ ਤਰ੍ਹਾਂ, ਫਿਰ ਉਹ ਫਿਟਿੰਗ ਜਿਹੜੀ ਹੈਗੀ ਉਹ ਫਰੰਟ ਤੋਂ ਦੇਖਣ ਨੂੰ ਬਹੁਤ ਗੰਦੀ ਲੱਗਦੀ ਹੈ। ਮੈਨੂੰ ਉਮੀਦ ਹੈ ਕਿ ਜਿੰਨਾ ਮੈਂ ਤੁਹਾਨੂੰ ਦੱਸਿਆ ਤੁਹਾਨੂੰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਨੂੰ ਪਤਾ ਵੀ ਲੱਗ ਗਿਆ ਹੋਵੇਗਾ ਕਿ ਪਲੇਟਸ ਜਿਹੜੀ ਆ ਉੱਪਰੋਂ ਕਿਉਂ ਫੁੱਲਦੀ ਹੈ। ਤੇ ਤੁਹਾਡੇ ਇਹ ਜਿਹੜੀ ਵੀਡੀਓ ਹੈ ਬਹੁਤ ਕੰਮ ਆਵੇਗੀ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।